ਆਪਣਾ ਉੱਧਰੋਂ ਟੋਕਨ ਲੈ ਕੇ ਦਵਾਈ ਲਿਖਾ ਕੇ ਡਾਕਟਰਾਂ ਦੇ ਕੋਲੋਂ, M B B S doctor ਨੇ, ਉਹਨਾਂ ਕੋਲੋਂ ਦਵਾਈ ਲਿਖਾ ਕੇ ਇੱਥੇ ਪਹੁੰਚੋਗੇ। ਇੱਥੇ ਫਿਰ ਆਪਣਾ ਇਹ ਕਾਊਂਟਰ ਨੰਬਰ ਲੱਗੇ ਹੋਏ ਨੇ। ਇੱਥੇ ਵੀ ਫਿਰ ਉਸੇ ਤਰ੍ਹਾਂ ਹੀ ਸਿਲਵਰ ਕਲਰ ਦਾ, ਯੈਲੋ ਕਲਰ ਦਾ, ਵਾਈਟ ਕਲਰ ਕਲਰ ਦਿੱਤੇ ਹੋਏ ਨੇ ਸਾਰਿਆਂ ਨੂੰ, ਜਾਮਨੀ, ਕਾਲਾ, ਬਲੈਕ, ਲਾਲ, ਰੈੱਡ, ਤੇ ਉਹ ਤੁਸੀਂ ਸਾਰਿਆਂ ਦਾ ਉਹ ਕਰ ਸਕਦੇ ਹੋ। ਉਸ ਹਿਸਾਬ ਦੇ ਨਾਲ ਫਿਰ ਆਪਣੇ ਮਰੀਜ਼ ਦੀ ਦਵਾਈ ਜਿਹੜੀ ਇੱਥੋਂ ਆ ਕੇ ਤੁਸੀਂ ਉਹ ਬੋਲਣਗੇ, ਟੋਕਨ ਨੰਬਰ ਬੋਲਣਗੇ ਉਸੇ।
ਇਕੱਤੀ ਜ਼ੀਰੋ ਨੌ ਜੀ ਜਗੀਰ ਸਿੰਘ, ਇਕੱਤੀ ਸਤਾਰਾਂ ਸੁਖਵਿੰਦਰ ਸਿੰਘ, ਇਕੱਤੀ ਬੱਤੀ ਮਨਜੀਤ ਸਿੰਘ, ਇਕੱਤੀ ਉਨਤਾਲੀ ਗੁਰਪ੍ਰੀਤ ਸਿੰਘ, ਇਕੱਤੀ ਚਾਲੀ ਅੰਚਲ ਰਾਣੀ, ਇਕੱਤੀ ਬਿਆਲੀ ਗੁਰਜੀਤ ਸਿੰਘ, ਇਕੱਤੀ ਛਿਆਲੀ ਸਿਮਰਨਜੀਤ ਕੌਰ, ਇਕੱਤੀ ਛਿਆਹਠ ਕਮਲਜੀਤ ਕੌਰ, ਇਕੱਤੀ ਛਪੰਜਾ ਮਨਪ੍ਰੀਤ ਕੌਰ, ਇਕੱਤੀ ਉਣੰਜਾ ਮਨੀਸ਼ਾ।
ਹਾਂਜੀ, ਟੋਕਨ ਨੰਬਰ ਬੋਲਦੇ ਨੇ। ਤੇ ਇੱਥੇ ਜਿਹੜਾ ਅਗਲਾ ਕੈਂਪ ਲੱਗਣਾ ਉਹਦੀਆਂ ਡੇਟਾਂ ਵੀ ਦਿੱਤੀਆਂ ਹੋਈਆਂ ਨੇ, ਡੇਟਾਂ ਦਿੱਤੀਆਂ ਨੇ, ਵੇਖ ਸਕਦੇ ਹੋ ਹੁਣ ਤੁਸੀਂ। ਅੱਜ ਉਨੱਤੀ ਜੁਲਾਈ ਹੈ। ਅੱਗੇ ਜਿਹੜਾ ਉਹ ਬਾਰਾਂ ਅਗਸਤ, ਬਾਰਾਂ ਅਗਸਤ ਦੇ ਬਾਅਦ ਫਿਰ ਛੱਬੀ ਅਗਸਤ, ਫਿਰ ਹੈਗਾ ਅੱਗੇ ਨੌ ਸਤੰਬਰ, ਤੇਈ ਸਤੰਬਰ, ਸੱਤ ਅਕਤੂਬਰ, ਇੱਕੀ ਅਕਤੂਬਰ, ਚੌਦਾਂ ਨਵੰਬਰ, ਅਠਾਰਾਂ ਨਵੰਬਰ, ਦੋ ਦਸੰਬਰ, ਸੋਲਾਂ ਦਸੰਬਰ, ਫਿਰ ਅੱਗੇ ਤੀਹ ਦਸੰਬਰ ਦੋ ਹਜ਼ਾਰ ਪੱਚੀ ਦੇ ਇਹ ਕੈਂਪ ਹਜੇ ਇੱਥੇ ਬਾਕੀ ਨੇ। ਫਿਰ ਇੱਕ ਵਾਰ ਬੋਲਦੇ ਹਾਂ, ਅੱਜ ਉਨੱਤੀ ਜੁਲਾਈ ਹੈ, ਸੱਤ ਨੰਬਰ ਲਾਈਨ ਦੇ ਵਿੱਚ ਉਨੱਤੀ ਜੁਲਾਈ, ਠੀਕ ਹੈ। ਸਕਰੀਨਸ਼ਾਟ ਲੈ ਸਕਦੇ ਹੋ ਕਿਉਂਕਿ ਮੈਂ ਲਾਈਵ ਪਾ ਰਿਹਾ, ਇਹਦੇ ਵਿੱਚ ਵੀ ਫੋਟੋ ਅਟੈਚ ਨਹੀਂ ਹੋਣੀ। ਵੈਸੇ ਮੈਂ ਫੋਟੋ ਇਹਦੀ ਖਿੱਚੀ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਦੂਜੇ ਪਾਸੇ ਪੋਸਟ ਵਿੱਚ ਫੋਟੋ ਪਾ ਦਿਆਂ, ਠੀਕ ਹੈ। ਤੇ ਉਨੱਤੀ ਜੁਲਾਈ, ਅੱਜ ਉਨੱਤੀ ਜੁਲਾਈ ਹੈ। ਫਿਰ ਅੱਗੇ ਬਾਰਾਂ ਅਗਸਤ, ਬਾਰਾਂ ਅਗਸਤ ਤੋਂ ਅੱਗੇ ਫਿਰ ਆਪਣਾ ਛੱਬੀ ਅਗਸਤ। ਚੌਦਾਂ ਚੌਦਾਂ ਦਿਨਾਂ ਬਾਅਦ ਕੈਂਪ ਇਹ ਮਹੀਨੇ ਵਿੱਚ ਦੋ ਦੋ ਨੇ ਜ਼ਿਆਦਾਤਰ। ਇਹ ਜੁਲਾਈ ਮਹੀਨੇ ਵਿੱਚ ਅੱਜ ਤੀਜਾ ਕੈਂਪ ਲੱਗਿਆ, ਫਿਰ ਦਸੰਬਰ ਵਿੱਚ ਤੀਜਾ, ਤਿੰਨ ਕੈਂਪ ਲੱਗਣਗੇ, ਬਾਕੀ ਮਹੀਨਿਆਂ ਵਿੱਚ ਦੋ ਨੇ। ਅੱਜ ਉਨੱਤੀ ਜੁਲਾਈ ਹੈ। ਫਿਰ ਅਗਲਾ ਕੈਂਪ ਜਿਹੜਾ ਉਹ ਹੈਗਾ ਬਾਰਾਂ ਅਗਸਤ ਦਾ, ਫਿਰ ਉਸ ਦੇ ਬਾਅਦ ਵਿੱਚੋਂ ਛੱਬੀ ਅਗਸਤ, ਫਿਰ ਨੌ ਸਤੰਬਰ, ਫਿਰ ਤੇਈ ਸਤੰਬਰ, ਫਿਰ ਸੱਤ ਅਕਤੂਬਰ, ਇੱਕੀ ਅਕਤੂਬਰ, ਚਾਰ ਨਵੰਬਰ, ਅਠਾਰਾਂ ਨਵੰਬਰ, ਦੋ ਦਸੰਬਰ, ਸੋਲਾਂ ਦਸੰਬਰ ਤੇ ਤੀਹ ਦਸੰਬਰ, ਠੀਕ ਹੈ। ਦਵਾਈਆਂ ਦਾ ਲੰਗਰ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਵੇਖ ਸਕਦੇ ਹੋ ਤੁਸੀਂ। ਫਿਰ ਖੂਨਦਾਨ ਕੈਂਪ ਵੀ ਇੱਥੇ ਲੱਗਦਾ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਖੂਨਦਾਨ ਕੈਂਪ। ਅੱਠ ਸਾਲ ਦੇ ਬੱਚਿਆਂ ਦੀ ਐਂਟਰੀ ਕਾਊਂਟਰ, ਮਤਲਬ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਦੇ ਤੱਕ, ਠੀਕ ਹੈ। ਆ ਵੇਖ ਸਕਦੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਜਿਹੜੇ ਕਾਊਂਟਰ ਨੇ, ਇਹ ਦਵਾਈਆਂ ਦੇ ਮੈਡੀਕਲ ਸਟੋਰ ਜਿਵੇਂ ਬਣੇ ਹੁੰਦੇ ਨੇ। ਠੀਕ ਹੈ, ਇਹ ਵੇਖ ਸਕਦੇ ਹੋ ਤੁਸੀਂ। ਤੇ ਉਧਰ ਜਿਵੇਂ ਲੱਗਦਾ ਉਹ ਬੱਚਿਆਂ ਬੱਚਿਆਂ ਦੇ ਉਧਰ ਚੱਲ ਰਿਹਾ। ਨਹੀਂ, ਇਹ ਦਵਾਈਆਂ ਵਾਲੇ ਕਾਊਂਟਰ ਇਹੀ ਨੇ। ਇੱਥੇ ਦਵਾਈਆਂ ਜੋ ਉਧਰ ਡਾਕਟਰ ਲਿਖ ਕੇ ਦਿੰਦੇ ਨੇ, ਉਹ ਪਰਲੇ ਪਾਸੇ, ਠੀਕ ਹੈ, ਉਹ ਕੋਨੇ ਦੇ ਵਿੱਚ ਉੱਥੇ ਜਾ ਕੇ ਉਧਰ ਚਲੀ ਜਾਂਦੀ ਹੈ ਲਾਈਨ ਬਣ ਕੇ। ਉਧਰੋਂ ਫਿਰ ਪੁਰਾਣੇ ਨਵੇਂ ਮਰੀਜ਼ਾਂ ਨੂੰ ਚੈੱਕਅਪ ਕਰਕੇ ਦਵਾਈ ਲਿਖ ਕੇ ਇੱਧਰ ਭੇਜ ਦਿੰਦੇ ਨੇ। ਇੱਥੇ ਤੁਹਾਡੀ ਫਾਈਲ ਇੱਥੇ ਆ ਜਾਏਗੀ। ਠੀਕ ਹੈ, ਹੋਇਆ ਤਾਂ ਕੁਛ ਨਹੀਂ, ਬੰਦਾ ਹੱਥ ਲਾ ਕੇ ਲੰਘਿਆ। ਉਹ ਜਿਹਦੇ ਚੰਗੇ ਹੁੰਦੇ ਨੇ ਤੇ ਮਾੜੇ ਵੀ ਹੁੰਦੇ ਨੇ। ਹਾਂ, ਨਾ ਨਾ, ਕੋਈ ਕੋਈ ਗੱਲ, ਹਾਂ ਹਾਂ, ਨਹੀਂ ਕੋਈ। ਤੇ ਇੱਥੇ ਫਿਰ ਆ ਕੇ ਦਵਾਈਆਂ ਮਿਲਦੀਆਂ, ਫ੍ਰੀ ਦਵਾਈ ਹੈ, ਫ੍ਰੀ ਓਪੀਡੀ, ਫਿਰ ਫ੍ਰੀ ਦਵਾਈ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਠੀਕ ਹੈ, ਸੁਪਨਿਆਂ ਦਾ ਘਰ, ਹਸਨਪੁਰ, ਜ਼ਿਲ੍ਹਾ ਲੁਧਿਆਣਾ, ਪੰਜਾਬ। ਤੇ ਫੋਨ ਨੰਬਰ ਮੈਂ ਪਹਿਲੀਆਂ ਵੀਡੀਓ ਵਿੱਚ ਬੋਲਿਆ, ਇੱਕ ਵਾਰ ਮੈਂ ਫੇਰ ਬੋਲ ਦਿੰਦਾ। ਫੋਨ ਨੰਬਰ ਲਗਭਗ ਮੇਰੇ ਯਾਦ ਹੋ ਗਿਆ।
ਇਕਤਾਲੀ ਸੌ ਅਠਾਈ ਨੰਬਰ ਗੁਰਦੇਵ ਸਿੰਘ, ਇਕਤਾਲੀ ਸੌ ਬਾਨਵੇਂ ਨੰਬਰ ਨੈਂਸੀ, ਇਕਤਾਲੀ ਸੌ ਉਨਾਸੀ ਨੰਬਰ ਕਾਜਲ। ਫਿਰ ਅੱਗੇ ਹੈਗਾ ਜੀ ਇਕਤਾਲੀ ਸੌ ਬਿਆਸੀ ਨੰਬਰ ਰਣਦੀਪ ਕੌਰ, ਇਕਤਾਲੀ ਸੌ ਅੱਸੀ ਨੰਬਰ ਅਮਨਦੀਪ ਕੌਰ, ਇਕਤਾਲੀ ਸੌ ਉਣੰਜਾ ਨੰਬਰ ਅੰਮ੍ਰਿਤਪਾਲ ਸਿੰਘ, ਸੰਗੀਤਾ ਰਾਣੀ ਇਕਤਾਲੀ ਸੌ ਚੁਰਾਨਵੇਂ ਨੰਬਰ, ਅਦਿੱਤਿਆ ਇਕਤਾਲੀ ਸੌ ਪੰਜਾਹ ਨੰਬਰ। ਫਿਰ ਅੱਗੇ ਹੈਗਾ ਜੀ ਸੁੱਖੂ ਇਕਤਾਲੀ ਸੌ ਨੱਬੇ, ਸਰਬਜੀਤ ਇਕਤਾਲੀ ਸੌ ਇਕਿਆਸੀ, ਇਕਤਾਲੀ ਸੌ ਚੁਰਾਸੀ ਸੀਮਾ ਕੌਰ। ਇਹ ਦਵਾਈਆਂ ਆ ਗਈਆਂ ਨੇ ਜੀ। ਜਿਹਦੀ ਜਿਹਦੀ ਵੀ ਦਵਾਈ ਹੋਵੇ, ਉਹ ਇੱਥੇ ਕਾਰਡ ਦਿਖਾ ਕੇ ਸਾਨੂੰ ਦਵਾਈ ਲੈ ਜਾ ਸਕਦਾ। ਬਾਪੂ ਬੋਲੀ ਆ, ਪਹਿਲਾਂ ਉੱਥੋਂ ਬੋਲੀ ਆ ਤੁਹਾਡੀ ਦਵਾਈ ਇਹ, ਫਿਰ ਵੇਟ ਕਰ ਲਓ, ਆ ਜਾਂਦੀ ਹੈ ਜੀ।
ਉਧਰ ਲੰਗਰ ਚੱਲ ਰਿਹਾ, ਉੱਥੇ ਲੰਗਰ ਵੀ ਛਕਾਇਆ ਜਾ ਰਿਹਾ ਆ। ਸਾਰੇ ਇੱਥੋਂ ਲੈ ਕੇ ਉਹ ਵੇਖ ਸਕਦੇ ਹੋ ਵੀਰ ਜਿਹੜੇ ਨੇ ਉਹ ਲੰਗਰ ਵਰਤਾ ਰਹੇ ਨੇ, ਵਿੱਚ ਵਰਤਾ ਰਹੇ ਨੇ। ਉਹਨਾਂ ਨੇ ਆਹ ਜੈਕਟ ਵੀ ਪਾਈ ਹੋਈ ਹੈ, ਲੰਗਰ ਵਰਤਾ ਰਹੇ ਨੇ, ਪਲੱਸ ਉਹ ਵੀ ਚੁੱਕ ਰਹੇ ਨੇ। ਠੀਕ ਹੈ, ਆਹ ਬੂਟਿਆਂ ਦਾ ਨਹੀਂ ਮੈਨੂੰ ਪਤਾ ਵੀ ਇਹ ਫ੍ਰੀ ਦੇ ਰਹੇ ਨੇ ਕਿ ਕਿੱਦਾਂ, ਮੈਨੂੰ ਲੱਗਦਾ ਵੀ ਸ਼ਾਇਦ ਇਹ ਵੀ ਫ੍ਰੀ ਸੇਵਾ। ਇਹ ਹੁਣ ਕੋਈ ਆਇਆ, ਮੈਂ ਕਿਸੇ ਨੂੰ ਪੁੱਛਾਂਗਾ ਕਿ ਬੂਟੇ ਫ੍ਰੀ ਦੇ ਰਹੇ ਨੇ ਵੀ। ਵੇਖੋ ਕਿੱਡੀ ਵੱਡੀ ਗੱਲ ਕਰ ਰਹੇ ਨੇ, ਕਿਸੇ ਨੂੰ ਪੁੱਛ ਕੇ ਆਉਂਦਾ।
ਆਓ ਨਾ ਨਾ ਨਾ, ਦੇਖੋ ਜੀ, ਬੂਟ ਬੂਟੇ ਵੀ ਬੂਟੇ ਵੀ ਸੇਵਾ ਦੇ ਤੌਰ ਦੇ ਉੱਤੇ ਦੇ ਰਹੇ ਨੇ।
ਪੀਲੇ ਟੋਕਨ ਵਾਲੇ ਧਿਆਨ ਦਿਓ ਜੀ, ਇੱਕੀ ਸੌ ਅੱਸੀ ਤੱਕ ਦਵਾਈਆਂ ਆ ਚੁੱਕੀਆਂ ਨੇ ਜੀ।
ਕਹਿੰਦੇ ਬੂਟੇ ਉਹ ਲੈ ਕੇ ਜਾਓ ਜਿਹਨੇ ਲਾਣਾ,
ਪੀਲੇ ਟੋਕਨ ਵਾਲੇ ਧਿਆਨ ਦਿਓ ਜੀ, ਇੱਕੀ ਸੌ ਅੱਸੀ ਤੱਕ ਦਵਾਈਆਂ ਆ ਚੁੱਕੀਆਂ ਨੇ ਜੀ, ਆਪਣੀ ਦਵਾਈ ਪ੍ਰਾਪਤ ਕਰ ਲਓ ਜੀ।
ਜਿਹਦੇ ਕੋਲ ਲਾਣ ਜੋਗੀ ਜਗ੍ਹਾ ਉਹ ਬੂਟੇ ਵੀ ਲੈ ਕੇ ਜਾਓ, ਫ੍ਰੀ ਸੇਵਾ ਬੂਟਿਆਂ ਦੀ ਵੀ। ਇਹ ਵੀ ਬੜੀ ਵੱਡੀ ਬਾਤ ਹੈ। ਠੀਕ ਆ, ਬੂਟਿਆਂ ਦੀ ਵੀ ਸੇਵਾ। ਤੇ ਮੈਂ ਨੰਬਰ ਲੱਗਿਆ ਸੀ ਬੋਲਣ, ਨੰਬਰ ਸੁਣ ਲਓ ਸਾਰੀ ਸੰਗਤ, ਜਿਹਨੇ ਵੀ ਕਿਸੇ ਨੇ ਆਉਣਾ ਪਹਿਲਾਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਫਿਰ ਇੱਥੇ ਮਰੀਜ਼ ਲੈ ਕੇ ਆਓ।
ਚੱਕ ਲਿਆ।
ਫੋਨ ਕਰਨਾ ਪਏਗਾ zero one six one five seven triple zero seven one, ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਆ ਸਕਦੇ ਹੋ। ਇੱਕ ਨੰਬਰ ਹੋਰ ਮੈਨੂੰ ਸਾਹਮਣੇ ਦਿਸ ਰਿਹਾ, ਮੋਬਾਈਲ ਨੰਬਰ, ਇਹ ਹੈਗਾ ਸੈਵਨ ਆਪਣਾ ਸੌਰੀ nine seven eight zero three triple zero seven one, ਸਤਾਨਵੇਂ ਅੱਠ ਸੌ ਤਿੰਨ ਜ਼ੀਰੋ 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 ਇੱਕ ਸੌ ਇਕਹੱਤਰ। ਠੀਕ ਹੈ, ਇੱਕ ਮਿੰਟ ਮੈਂ ਵਿਖਾ ਵੀ ਦਿੰਦਾ ਤੇ ਸਕਰੀਨਸ਼ਾਟ ਲੈਣਾ ਸੌਖਾ ਹੋ ਜਾਏਗਾ ਤੁਹਾਨੂੰ। ਆਹ ਵੇਖ ਸਕਦੇ ਹੋ, ਆਹ ਹੈਗਾ ਫੋਨ ਨੰਬਰ ਜ਼ੀਰੋ ਇੱਕ ਸੌ ਇਕਾਹਠ ਬਵੰਜਾ ਜ਼ੀਰੋ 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 ਇਕਹੱਤਰ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਤਿੰਨ nine seven eight zero three triple zero seven one.
ਆ ਪਰਚੀ ਲੈ ਲਿਓ ਜੀ ਫੜ ਕੇ ਤੁਸੀਂ।
ਠੀਕ ਹੈ, ਇਹ ਕੋਈ ਵੀ ਇੱਥੇ ਪਹੁੰਚ ਕਰਕੇ, ਮੈਂ ਵਾਰ-ਵਾਰ ਕਹਿ ਰਿਹਾ, ਕੋਈ ਵੀਰ ਮੇਰਾ ਵੀਡੀਓ ਸੁਣੇ, ਖਾਸ ਕਰਕੇ ਪੰਜਾਬ ਦੇ ਨੌਜਵਾਨ ਵੀਰ ਜਿਹੜੇ ਨੇ ਨਸ਼ਿਆਂ ਵੱਲੋਂ ਹਟਣ ਦੇ ਲਈ ਇੱਕ ਵੀ ਉਪਰਾਲਾ ਵੀ ਇੱਥੇ ਆ ਕੇ ਸੇਵਾ ਕਰੋ। ਤੁਹਾਡਾ ਮਨ ਆਪਣੇ ਆਪ ਤੁਰ ਪਏਗਾ ਕਿ ਇੱਥੇ ਕਿੰਨੇ ਜੀ ਦੁਖੀ ਪਹੁੰਚ ਰਹੇ ਨੇ, ਘਰ ਦੇ ਕਿੰਨੇ ਦੁਖੀ ਨੇ।
ਸ਼ਿੰਦਰ ਕੌਰ ਦੋ ਹਜ਼ਾਰ ਉਣਾਨਵੇਂ ਨੰਬਰ ਟੋਕਨ ਜੀ, ਸ਼ਿੰਦਰ ਕੌਰ। ਗੁਰਨੂਰ ਕੌਰ ਇੱਕੀ ਸੌ ਸੋਲਾਂ ਨੰਬਰ ਟੋਕਨ ਜੀ, ਗੁਰਨੂਰ ਕੌਰ। ਰੋਹਿਤ ਕੁਮਾਰ ਇੱਕੀ ਸੌ ਬਿਆਲੀ ਨੰਬਰ ਟੋਕਨ ਜੀ, ਰੋਹਿਤ ਕੁਮਾਰ। ਮਹਿੰਦਰ ਕੌਰ ਇੱਕੀ ਸੌ ਅਠਵੰਜਾ ਨੰਬਰ ਟੋਕਨ ਜੀ, ਮਹਿੰਦਰ ਕੌਰ। ਪਲਵਿੰਦਰ ਕੌਰ ਇੱਕੀ ਸੌ ਪੈਂਹਠ ਨੰਬਰ, ਮਹਿੰਦਰ ਕੌਰ। ਕ੍ਰਿਸ਼ਨ ਸਿੰਘ ਇੱਕੀ ਸੌ ਅਠਾਹਠ ਨੰਬਰ ਟੋਕਨ ਜੀ, ਕ੍ਰਿਸ਼ਨ ਸਿੰਘ। ਗੁਰਵਿੰਦਰ ਸਿੰਘ ਇੱਕੀ ਸੌ ਇਕਹੱਤਰ ਨੰਬਰ ਟੋਕਨ। ਕਮਲੇਸ਼ ਰਾਣੀ ਇੱਕੀ ਸੌ ਤਿਹੱਤਰ ਨੰਬਰ ਟੋਕਨ। ਜਸਵੀਰ ਕੌਰ ਇੱਕੀ ਸੌ ਚੁਹੱਤਰ ਨੰਬਰ ਟੋਕਨ।
ਮਲਕੀਤ ਸਿੰਘ ਇੱਕੀ ਸੌ ਪਝੱਤਰ ਨੰਬਰ ਟੋਕਨ, ਅਮੋਲਕ ਸਿੰਘ ਇੱਕੀ ਸੌ ਸਤੱਤਰ ਨੰਬਰ ਟੋਕਨ ਜੀ।
ਇਹ ਵੀ ਸੌਖਾ ਦੱਸਦੇ ਆ, ਉਧਰਲੀ ਲਾਈਨ ਦੇ ਵਿੱਚ ਵੇਖੋ ਇੱਕ ਹਜ਼ਾਰ ਲਿਖਿਆ, ਉੱਥੇ ਇੱਕ ਹਜ਼ਾਰ ਤੋਂ ਟੋਕਨ ਚੱਲਣਗੇ, ਇੱਕ ਹਜ਼ਾਰ ਇੱਕ, ਦੋ, ਤਿੰਨ,
ਇਕੱਤੀ ਸੌ ਅਠਵੰਜਾ ਅਮਨਦੀਪ ਕੌਰ, ਇਕੱਤੀ ਸੌ ਉਣਹੱਤਰ ਸੰਦੀਪ, ਇਕੱਤੀ ਸੌ ਨੌ ਜਗੀਰ ਸਿੰਘ, ਇਕੱਤੀ ਸੌ ਬੱਤੀ ਮਨਜੀਤ ਸਿੰਘ, ਇਕੱਤੀ ਸੌ ਉਨਤਾਲੀ ਗੁਰਪ੍ਰੀਤ ਸਿੰਘ, ਇਕੱਤੀ ਸੌ ਬਿਆਲੀ ਗੁਰਜੀਤ ਸਿੰਘ, ਇਕੱਤੀ ਸੌ ਛਿਆਲੀ ਸਿਮਰਨਜੀਤ ਕੌਰ, ਇਕੱਤੀ ਸੌ ਸਤਾਹਠ ਜਸਪ੍ਰੀਤ ਸਿੰਘ, ਇਕੱਤੀ ਸੌ ਉਨਾਹਠ ਪਰਮਜੀਤ ਕੌਰ,
ਠੀਕ ਹੈ। ਇਹ ਜਿਵੇਂ ਟੋਕਨ ਨੰਬਰ ਹੈ, ਜਿਵੇਂ ਮੰਨ ਲਓ ਵੀ ਦੋ ਹਜ਼ਾਰ ਚੌਦਾਂ ਨੰਬਰ ਕਾਊਂਟਰ ਦੇ ਉੱਤੇ ਲਿਖਿਆ ਦੋ ਹਜ਼ਾਰ, ਦੋ ਹਜ਼ਾਰ ਇੱਕ, ਦੋ, ਤਿੰਨ, ਚਾਰ ਕਰਦੇ ਕਰਦੇ ਫਿਰ ਉਹ ਇੱਕੀ ਸੌ ਹੋ ਜਾਏਗਾ, ਫਿਰ ਉਹ ਬਾਈ ਸੌ ਹੋ ਜਾਏਗਾ, ਫਿਰ ਉਹ ਉਨੱਤੀ ਸੌ, ਠੀਕ ਹੈ। ਉਨੱਤੀ ਸੌ ਨੜਿਨਵੇਂ ਤੱਕ ਜਿਹੜਾ ਟੋਕਨ ਹੈ ਉਹ ਕਾਊਂਟਰ ਨੰਬਰ ਆਪਣਾ ਚੌਦਾਂ ਦੇ ਉੱਤੇ ਭੁਗਤੇਗਾ, ਜਿਹਦੇ ਉੱਤੇ ਦੋ ਹਜ਼ਾਰ ਲਿਖਿਆ ਹੋਇਆ, ਠੀਕ ਹੈ। ਹੁਣ ਜਿਹਦੇ ਅਗਲੇ ਪਾਸੇ ਮੰਨ ਲਓ ਆ ਹੁਣ ਚਾਰ ਹਜ਼ਾਰ ਲਿਖਿਆ, ਸਾਡਾ ਇੱਥੇ ਜਿਵੇਂ ਚੱਲ ਰਿਹਾ ਸਾਡਾ ਬਵੰਜਾ ਸੌ। ਮਿਲ ਗਈ? ਕਿੰਨੇ ਨੰਬਰ ਤੇ ਕਿਹਾ?
ਇਕੱਤੀ ਸੌ ਇਕਾਹਠ ਗੀਤਾ ਰਾਣੀ, ਇਕੱਤੀ ਸੌ ਸੱਠ ਰੂਪ ਸਿੰਘ, ਇਕੱਤੀ ਸੌ ਤਰਵੰਜਾ ਮੋਹਨ,
ਇਹ ਕਿਸੇ ਪਾਸੇ ਇਹ ਕਿਸੇ ਪਾਸੇ ਵਿਖਾਣੀ ਹੁਣ ਦਵਾਈ।
ਇਕੱਤੀ ਸੌ ਅਠਾਹਠ ਜਗਦੀਸ਼ ਕੌਰ। ਕਿਰਪਾ ਕਰਕੇ ਜਿੰਨਾ ਕੋਲ ਵੀ ਸੰਤਰੀ ਰੰਗ ਦੇ ਟੋਕਨ ਨੇ, ਕਿਰਪਾ ਕਰਕੇ ਜਿੰਨਾ ਕੋਲ ਸੰਤਰੀ ਰੰਗ ਦੇ ਕਾਰਡ ਨੇ ਜੀ, ਗਿਆਰਾਂ ਨੰਬਰ ਤੇ ਐਂਟਰੀ ਪਵਾ ਲਓ ਜ਼ਰੂਰ, ਕਿਉਂਕਿ ਤੁਹਾਡੀ ਦਵਾਈ ਫਿਰ ਪੈਕ ਕਰਿਆ ਕਰੂ ਤੁਹਾਨੂੰ।
ਉਹ ਜਿਹੜੇ ਬੈਠੇ
ਚਾਰ ਹਜ਼ਾਰ ਉੱਨੀ ਨੰਬਰ ਹੈਗਾ ਜੀ ਕਿਸੇ ਦਾ।
ਇਹ ਵੀਰ ਜੀ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮਾਈਂਡਲੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਮਾਈਂਡਲੀ ਪ੍ਰੋਬਲਮ ਹੈ ਡਿਪਰੈਸ਼ਨ ਦੀ, ਉਹ ਇੱਥੇ ਪਹੁੰਚ ਕਰਕੇ ਦਵਾਈ ਲੈ ਸਕਦੇ ਨੇ।
ਚਾਰ ਹਜ਼ਾਰ ਇਕਾਸੀ, ਚਾਰ ਹਜ਼ਾਰ ਇਕਤਾਲੀ ਸੌ ਇਕਾਨਵੇਂ ਪਰਵਿੰਦਰ ਕੌਰ, ਇਕਤਾਲੀ ਸੌ ਅੱਸੀ ਨੰਬਰ ਅਮਨਦੀਪ ਕੌਰ,
ਮਨੁੱਖਤਾ ਦੀ ਸੇਵਾ, ਮਨੁੱਖਤਾ ਦੀ ਸੇਵਾ।
ਰੀਨਾ ਰਾਣੀ ਬਿਆਲੀ ਸੌ ਅੱਠ ਨੰਬਰ, ਇਕਤਾਲੀ ਸੌ ਚੁਹੱਤਰ ਸੁਖਮਨਦੀਪ ਸਿੰਘ, ਗੁਰਦੀਪ ਕੌਰ ਇਕਤਾਲੀ ਸੌ ਇਕਤਾਲੀ ਨੰਬਰ, ਇਕਤਾਲੀ ਸੌ ਚੁਰਾਸੀ ਨੇ ਸੀਮਾ ਕੌਰ, ਸਰਬਜੀਤ ਕੌਰ ਇਕਤਾਲੀ ਸੌ ਪਚਾਸੀ, ਇਕਤਾਲੀ ਸੌ ਚੁਰਾਨਵੇਂ ਹਰਮਨਜੋਤ ਸਿੰਘ,
ਮੁੰਡੇ ਨੂੰ ਮੈਂ ਕਹਿੰਦਾ ਬੈਠੇ ਰਹਿਣ ਦਿਓ, ਪੁੱਛਦੇ ਆ, ਜੇ ਕਹਿਣਗੇ ਫਿਰ ਲੈ ਜਾਂਗੇ, ਹਨਾ। ਇੱਕ ਵੀਰ ਪੁੱਛ ਰਿਹਾ ਵੀ ਕਿਹੜੇ ਟੋਕਨ ਨੰਬਰ ਦੀ ਗੱਲ ਕਰ ਰਹੇ ਹੋ। ਇਹ ਮੈਂ ਪਹਿਲਾਂ ਵੀਡੀਓ ਪਾਈਆਂ ਨੇ, ਉੱਥੇ ਵੇਖ ਸਕਦੇ ਹੋ।
ਇਕਤਾਲੀ ਬਿਆਸੀ ਰਮਨਦੀਪ ਕੌਰ, ਇਕਤਾਲੀ ਸੌ ਚਾਰ ਨੰਬਰ ਪਲਵੀ ਅਲਮਾਨਦੀਪ ਕੌਰ।
ਆਓ ਇੱਥੋਂ ਤੇ ਲਿਖਿਆ ਹੋਇਆ ਜੀ, ਬਾਰਾਂ ਅਗਸਤ, ਉਹ ਬਾਰਾਂ ਅਗਸਤ ਲਿਖਿਆ ਹੋਇਆ ਉੱਥੇ ਵੀ।
ਹੁਣ ਨਹੀਂ ਪੰਦਰਾਂ ਨਹੀਂ ਕਹਿੰਦਾ, ਫਰਕ ਆ ਜਾਏਗਾ, ਕਹਿੰਦਾ ਹੋ ਜਾਏਗਾ।
ਸੀਮਾ ਸਿੰਘ, ਸੀਮਾ ਕੌਰ ਜੀ,
ਅਜਾ ਨਹੀਂ ਕਰਨਾ, ਮੈਂ ਉਤਲਾ ਕਰਨਾ ਕਹਿੰਦਾ ਜੇ ਕੋਈ ਭਲਾ ਬਾਰਿਸ਼ ਉਹਨੂੰ ਨਹੀਂ ਕਰਨਾ।
ਨੰਬਰ ਅਮਰ।